ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਤੇ ਨਵਾਂ ਵਰਕ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਆ ਕਰੋ ਹਨਾ ਕਿ ਤੁਹਾਨੂੰ ਸਾਡੇ ਵਰਕ ਕਿੱਦਾਂ ਦੇ ਲੱਗਦੇ ਆ। ਠੀਕ ਹੈ ਜੀ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਠੀਕ ਹੈ, ਤਾਂ ਜੋ ਆਪਣੇ ਜਿਹੜੇ ਡਿਜ਼ਾਈਨ ਆ ਉਹ ਹੋਰਾਂ ਭੈਣਾਂ ਤੱਕ ਵੀ ਪਹੁੰਚ ਸਕਣ। ਇਹ ਆਪਣਾ ਸੂਟ ਹਲੇ ਕੰਪਲੀਟ ਨਹੀਂ ਹੋਇਆ ਜੀ, ਜਦੋਂ ਕੰਪਲੀਟ ਹੋ ਗਿਆ ਪੂਰੀ ਲੁੱਕ ਇਹਨਾਂ ਨੂੰ ਤੁਹਾਨੂੰ ਆਪਾਂ ਸ਼ਾਰਟ ਵੀਡੀਓ 'ਚ ਦਿਖਾ ਸਕਾਂਗੇ। ਠੀਕ ਹੈ ਜੀ। ਤੇ ਚਲੋ ਜੀ, ਇੱਕ ਇਹ ਵਾਲਾ ਸੂਟ ਹੈ ਜੀ। ਇਹ ਆਪਣੇ ਬਠਿੰਡੇ ਤੋਂ ਕਸਟਮਰ ਨੇ ਜੀ, ਉਹਨਾਂ ਨੇ ਪਹਿਲਾਂ ਦੋ ਸੂਟ ਰੈਡੀ ਕਰਵਾਏ ਸੀਗੇ, ਔਨਲਾਈਨ ਹੀ ਔਡਰ ਦਿੱਤਾ ਸੀਗਾ, ਤਾਂ ਉਹਨਾਂ ਨੂੰ ਦੋ ਸੂਟ ਬਹੁਤ ਜ਼ਿਆਦਾ ਪਸੰਦ ਆਏ ਤਾਂ ਉਹਨਾਂ ਨੇ ਇੱਕ ਇਹ ਵਾਲਾ ਔਡਰ ਕੀਤਾ, ਤੀਸਰਾ। ਇਹ ਬਰਬਰੀ ਸਟੱਫ 'ਤੇ ਹੈ ਜੀ, ਇਹਦੇ ਫਰੰਟ ਬੈਕ 'ਤੇ ਕੱਟ ਵਰਕ ਆਊਗਾ, ਨਾਲ ਹੀ ਬਾਹਾਂ 'ਤੇ ਕੱਟ ਵਰਕ ਦਿੱਤਾ ਗਿਆ। ਤੇ ਇਹ ਵਾਲੀ ਬੇਲ ਆਪਾਂ ਥੋੜ੍ਹੀ ਜਿਹੀ ਚੇਂਜ ਕੀਤੀ ਹੈ ਪਹਿਲਾਂ ਵਾਲੀ ਬੇਲ ਨਾਲੋਂ। ਠੀਕ ਹੈ ਜੀ। ਦੋਨੋਂ ਚਾਕਾਂ ਦੇ ਉੱਪਰ ਇਹ ਵੇਲ ਜਾਊਗੀ ਤੇ ਬਾਹਾਂ ਦੇ ਉੱਪਰ। ਠੀਕ ਹੈ ਜੀ। ਇਹਦੇ 'ਚ ਆਪਣੇ ਕੋਲ ਸਟੱਫ ਅਵੇਲੇਬਲ ਹੈਗਾ ਗਾ, ਕਾਫੀ ਕਲਰ ਨੇ। ਠੀਕ ਹੈ ਜੀ, ਤੁਸੀਂ ਦੱਸ ਸਕਦੇ ਹੋ। ਇੱਕ ਇਹ ਵਾਲਾ ਸੂਟ ਹੈ ਜੀ ਪਸ਼ਮੀਨੇ ਦਾ, ਇਹਦੇ 'ਤੇ ਪੈਰਟ ਤੇ ਫਰੋਜ਼ੀ ਦਾ ਜਿਹੜਾ ਹੈਗਾ ਆਪਾਂ ਕੰਟਰਾਸਟ ਕੀਤਾ ਗਾ। ਪੈਰਟ ਤੇ ਜਿਹੜਾ ਫਰੋਜ਼ੀ ਦਾ ਅੱਜ ਕੱਲ੍ਹ ਜ਼ਿਆਦਾ ਹੀ ਹੈ। ਤਾਂ ਇਹ ਵਾਲੇ ਵਰਕ ਪਹਿਲਾਂ ਵੀ ਆਪਾਂ ਬਹੁਤ ਸੂਟਾਂ 'ਤੇ ਕੀਤਾ ਗਾ, ਪਰ ਇੱਕ ਗੱਲ ਹੈ ਵੀ ਵੀ ਸਾਡੇ ਨਾਲ ਕਈ ਔਡਰ ਆ ਜਿਹੜੇ ਲੇਟ ਹੋ ਗਏ ਆ ਬਹੁਤ ਜ਼ਿਆਦਾ, ਅਤੇ ਮੈਥੋਂ ਜਿਹੜੇ ਵਰਕ ਹੈ ਇਹ ਵਾਲੇ ਵੀਡੀਓ ਵੀ ਨਹੀਂ ਸ਼ੇਅਰ ਹੋਈ ਤੁਹਾਡੇ ਨਾਲ, ਸੋਰੀ। ਅਤੇ ਕਿਉਂਕਿ ਸਾਡੇ ਨਾਲ ਤਿੰਨ ਚਾਰ ਚਾਰ ਹੋ ਗਈਆਂ ਮੀਨਜ਼ ਡੈਥਾਂ, ਚਾਰ ਮੌਤਾਂ ਹੋ ਗਈਆਂ, ਤਾਂ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਬਿਜੀ ਸੀਗੇ, ਕਿਉਂਕਿ ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਸੀ, ਸਾਡੇ ਆਪਣੇ ਸੀ, ਸਾਡੇ ਨਾਨੀ ਜੀ, ਸਾਡੇ ਵੀਰ ਜੀ ਅਤੇ ਸਾਡੇ ਫੁੱਫੜ ਜੀ। ਪਤਾ ਹੀ ਨਹੀਂ ਕੀ ਐਤਕੀ ਤਾਂ ਰੱਬ ਪਿੱਛੇ ਹੀ ਪੈ ਗਿਆ। ਅਤੇ ਤੁਸੀਂ ਸਮਝਦਾਰ ਹੋ, ਸਮਝ ਸਕਦੇ ਹੋ ਹੈ ਨਾ, ਮੇਰੀਆਂ ਭੈਣਾਂ ਸਮਝ ਸਕਦੀਆਂ। ਤਾਂ ਕਰਕੇ ਥੋੜ੍ਹਾ ਕੰਮ ਬਹੁਤ ਡਿਲੇ ਹੋ ਗਿਆ ਅੱਗੇ ਨਾਲੋਂ, ਕੰਮ ਜਿਹੜਾ ਔਡਰ ਆ ਉਹ ਟਾਈਮ 'ਤੇ ਨਹੀਂ ਦਿੱਤਾ ਗਿਆ, ਤਾਂ ਕਰਕੇ ਜਿਹੜੀ ਮੌਤ ਹੁੰਦੀ ਆ ਉਹ ਕਿਸੇ ਨੂੰ ਪੁੱਛ ਦੱਸ ਕੇ ਨਹੀਂ ਆਉਂਦੀ ਹੈ ਨਾ, ਤਾਂ ਕਰਕੇ ਥੋੜ੍ਹਾ ਲੇਟ ਇਸ ਲਈ ਹੋ ਗਈ ਹਾਂ ਵੀ ਘਰੇ ਮੰਮੀ ਕੋਲ ਹੁਣ ਅਫਸੋਸ ਕਰਨ ਲਈ ਆਉਂਦੀਆਂ ਨੇ, ਤਾਂ ਆਪਾਂ ਆਪਦੇ ਕੰਮ 'ਚ ਰੁਜੀ ਬਿਜੀ ਹੋਈਏ, ਰੁੱਝੇ ਹੋਈਏ ਤਾਂ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ, ਤਾਂ ਕਰਕੇ ਆਪਾਂ ਨੂੰ ਕੰਮ ਛੱਡਣਾ ਪੈਂਦਾ।
ਥੋੜ੍ਹਾ ਬਿਜੀ ਤਾਂ ਕਰਕੇ ਸੀ। ਹੁਣ ਆਪਾਂ ਕੋਸ਼ਿਸ਼ ਹੈ ਵੀ ਅੱਗੇ ਤੋਂ ਜਿਹੜਾ ਹੈਗਾ ਕੰਮ ਫਾਸਟ ਕਰਕੇ ਦੇਈਏ। ਠੀਕ ਹੈ ਜੀ। ਜਿਹੜਾ ਪਿਆ ਸੀ ਇਹ ਵਾਲੇ ਪੂਰੇ ਜਿਹੜੇ ਸੂਟ ਦੇ ਵਿੱਚ ਹੈਗੀ ਆ ਬੂਟੀ ਹੈ। ਠੀਕ ਹੈ ਜੀ। ਅਤੇ ਇਹ ਵਾਲੀ ਆਊਗੀ ਬਾਹਾਂ 'ਤੇ, ਇਹ ਵੀ ਪਸ਼ਮੀਨੇ ਦਾ ਹੀ ਸੂਟ ਹੈ। ਇਹ ਵੀ ਬਠਿੰਡੇ ਤੋਂ ਨੇ ਕਸਟਮਰ। ਠੀਕ ਹੈ ਜੀ। ਇਹ ਤਾਜੋ ਤੇ ਕਸਟਮਰ ਨੇ, ਇਹ ਉਹਨਾਂ ਨੂੰ ਵਧੀਆ ਲੱਗਿਆ, ਇਹ ਦੁਬਾਰਾ ਤੋਂ ਉਹਨਾਂ ਨੇ ਤਿਆਰ ਕਰਵਾਇਆ ਬਠਿੰਡੇ ਤੋਂ ਜੀ। ਠੀਕ ਹੈ ਜੀ। ਲਓ ਜੀ, ਇੱਕ ਇਹ ਵਾਲੇ ਨੇ। ਠੀਕ ਹੈ ਜੀ। ਇਹ ਵਾਲਾ ਹੈਗਾ ਜਿਹੜਾ ਸਟੱਫ ਹੈਗਾ ਫਿਓਨਾ, ਤਾਂ ਇਹ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਹੀ ਕਲਰ ਪਏ ਨੇ। ਉਹਨਾਂ ਨੇ ਪਿਕ ਸੈਂਡ ਕੀਤੀ ਸੀ ਆਪਾਂ ਨੂੰ, ਸੇਮ ਸਟੱਫ ਸੀਗਾ, ਮੀਨਸ ਕਲਰ ਸੋਰੀ, ਅਤੇ ਸੇਮ ਜਿਹੜੇ ਉਹਨਾਂ ਨੇ ਕਲਰ ਉਹਦੇ ਵਿੱਚ ਪਾਏ ਹੋਏ ਸੀ, ਉਹਨਾਂ ਨੇ ਕਿਹਾ ਸੀਗਾ ਵੀ ਸੇਮ ਹੀ ਸਾਰੇ ਚਾਹੀਦੇ ਆ, ਸੇਮ ਵਰਕ ਚਾਹੀਦਾ। ਠੀਕ ਹੈ ਜੀ। ਇਹ ਵਾਲਾ ਜਿਹੜਾ ਹੈਗਾ ਗਾ ਵਰਕ, ਇਹ ਵਾਲਾ ਆਊਗਾ ਬਾਹਾਂ ਦੇ ਉੱਪਰ। ਠੀਕ ਹੈ ਜੀ। ਅਤੇ ਇਹ ਵਾਲਾ ਜਿਹੜਾ ਹੈਗਾ ਘੇਰੇ ਦੇ ਉੱਪਰ ਆਊਗਾ, ਸੇਮ ਹੀ ਇਹ ਆਊਗਾ ਸਲਵਾਰ ਦੀ ਮੂਹਰੀ 'ਤੇ। ਆਹ ਲਓ, ਠੀਕ ਹੈ ਜੀ। ਆਹ ਸਲਵਾਰ ਦੀ ਮੂਹਰੀ 'ਤੇ ਆ ਗਿਆ ਅਤੇ ਇਹਦੇ ਉੱਪਰ ਜੇ ਜਾ ਕੇ ਨਾ ਹਿੱਪ ਦੇ ਕੋਲ ਆ ਰਹੇ ਆ ਜੀ ਦੋ ਫਲਾਵਰ। ਇੱਕ ਮਿੰਟ, ਮੈਂ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਦਿਖਾਉਣ ਦੀ। ਇੱਕ ਮਿੰਟ। ਆਹ ਸੀਗੇ ਜਿਹੜੇ ਇਹ ਦੋ ਫਲਾਵਰ ਨੇ, ਇਹ ਹਿੱਪ ਕੋਲ ਆਉਣਗੇ। ਠੀਕ ਹੈ ਜੀ। ਤਾਂ ਨੀਚੇ ਦੇ ਵਾਲਾ ਵਰਕ ਆਊਗਾ। ਠੀਕ ਹੈ ਜੀ। ਇਹ ਵਾਲਾ ਵਰਕ ਜਿਹੜਾ ਹੈਗਾ ਉਹ ਨੀਚੇ ਆਊਗਾ। ਤੁਸੀਂ ਵੀ ਇਸ ਤਰ੍ਹਾਂ ਕੋਈ ਵੀ ਸਟੱਫ 'ਤੇ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਠੀਕ ਹੈ ਜੀ। ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਕਿਹੜੇ ਸਟੱਫ 'ਤੇ ਕਰਾਉਣਾ ਚਾਹੁੰਦੇ ਹੋ। ਬਹੁਤ ਹੀ ਜ਼ਿਆਦਾ ਕੰਮ ਪਿਆ ਜੀ, ਬਹੁਤ ਹੀ ਆਰਡਰ ਬੁੱਕ ਪਏ ਨੇ, ਤਾਂ ਹੁਣ ਕੋਸ਼ਿਸ਼ ਇਹੀ ਹੈ ਜਲਦੀ ਤੋਂ ਜਲਦੀ ਸਾਰਾ ਕੰਮ ਫਿਨਿਸ਼ ਕਰਕੇ ਦਿੱਤਾ ਜਾਵੇ। ਠੀਕ ਹੈ ਜੀ। ਤਾਂ ਤੁਸੀਂ ਪਲੀਜ਼ ਜਦੋਂ ਆਰਡਰ ਦੇਣਾ ਤਾਂ ਤੁਸੀਂ ਦੱਸਣਾ ਲੈਂਥ, ਠੀਕ ਹੈ ਜੀ, ਘੇਰਾ ਵਗੈਰਾ ਸਾਰਾ ਕੁਛ ਸੈਂਡ ਕਰਨਾ। ਤਾਂ ਹਾਫ ਪੇਮੈਂਟ ਤੁਹਾਨੂੰ ਆਰਡਰ ਦੇਣ ਟਾਈਮ ਕਰਨੀ ਪੈਣੀ ਹੈ, ਸਾਰਾ ਕੁਛ ਪਤਾ ਕਰਕੇ। ਠੀਕ ਹੈ ਜੀ। ਤਾਂ ਜਿਹੜਾ ਆਪਣਾ ਐਡਰੈਸ ਹੈਗਾ ਗਾ, ਉਹ ਆਪਾਂ ਹੈਗੇ ਆ ਜੀ ਢਿਲਵਾਂ ਪਿੰਡ ਦੇ ਰਹਿਣ ਵਾਲੇ। ਠੀਕ ਹੈ ਜੀ। ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ। ਠੀਕ ਹੈ ਜੀ। ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ। ਠੀਕ ਹੈ ਜੀ। ਬਾਕੀ ਤੁਸੀਂ ਕਿਸੇ ਵੀ ਚੀਜ਼ ਬਾਰੇ ਮਤਲਬ ਪੁੱਛਣਾ ਚਾਹੁੰਦੇ ਹੋ, ਸਟੱਫ ਬਾਰੇ, ਵਰਕ ਬਾਰੇ, ਉਹ ਤੁਸੀਂ ਸਾਡੇ WhatsApp number 'ਤੇ ਮੈਸੇਜ ਕਰ ਦਿਓ, ਉਹਦੇ ਅਕੋਰਡਿੰਗ ਤੁਹਾਨੂੰ ਅਸੀਂ ਸਾਰਾ ਦੱਸਾਂਗੇ। ਠੀਕ ਹੈ ਜੀ। ਆਪਾਂ ਹਰ ਤਰ੍ਹਾਂ ਦਾ ਜਿਹੜਾ ਹੈਗਾ ਵਰਕ ਕਰਦੇ ਹਾਂ ਜੀ, ਹੈਂਡ ਵਰਕ, ਆਰੀ ਵਰਕ, ਪੇਂਟ। ਠੀਕ ਹੈ ਜੀ। ਸਾਰੇ ਤਰ੍ਹਾਂ ਦਾ ਵਰਕ ਹੈ ਜਿਹੜਾ ਆਪਣੇ ਕੋਲ ਅਵੇਲੇਬਲ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਸਾਰੀ ਵੀਡੀਓ ਵਧੀਆ ਲੱਗੀ ਹੋਣੀ ਹੈ, ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।